ਲਓ ਜੀ, ਤੇ ਇੱਕ ਕਿਸਾਨ ਦੇ ਘਰੇ ਪਹੁੰਚ ਗਏ ਹੁਣ, ਤੇ ਜਿਹੜੇ ਸਵਿਟਜ਼ਰਲੈਂਡ ਦੇ ਕਿਸਾਨ ਹੈ ਤੇ ਉਹਨਾਂ ਦੇ ਘਰ ਦੇਖੋ। ਇਹ ਦੇਸ਼ ਸੋਹਣਾ ਹੈ ਤਾਂ ਇਹਨਾਂ ਦੇ ਘਰ ਵੀ ਸੋਹਣੇ ਹੈ, ਕਿਸਾਨ ਵੀ ਅਮੀਰ ਹੈ ਤੇ ਨਾਲ ਘਰ ਵੀ ਸੋਹਣੇ। ਆਹ ਦੇਖੋ, ਐ ਲੱਗਦਾ ਨਾ ਜਿਵੇਂ ਕਿਸੇ ਹੋਟਲ ਦੀ ਬਾਲਕੋਨੀ ਹੁੰਦੀ ਹੈ, ਹੈ ਵੀ ਕਿਸੇ, ਹਾਂਜੀ, ਲੱਗਦਾ ਵੀ ਇਹ ਕਿਸੇ ਕਿਸਾਨ ਦਾ ਘਰ ਹੈ। ਇਹ ਸਵਿਟਜ਼ਰਲੈਂਡ ਦੇ ਕਿਸਾਨ ਦਾ ਘਰ ਹੈਗਾ। ਇੰਨੀ ਸਾਫ਼ ਸਫਾਈ, ਆਪਣੇ ਗੋਹਾ ਚੜਿਆ ਪਿਆ ਹੁੰਦਾ, ਕੁਝ ਹੋਰ ਹੁੰਦਾ ਇੰਨਾ ਇੰਨਾ ਹੈ। ਜਿਹੜੀਆਂ ਨਾ ਇਹੋ ਜਿਹੀਆਂ ਲੋਕੇਸ਼ਨਸ ਨੇ, ਤੁਸੀਂ ਇਹਨਾਂ ਨੂੰ ਪਹਿਲਾਂ ਮਤਲਬ ਬਾਲੀਵੁੱਡ ਦੀਆਂ ਮੂਵੀਜ਼ 'ਚ ਹੀ ਦੇਖਿਆ ਹੋਣਾ, ਤੇ ਅਸੀਂ ਅੱਜ ਖੜੇ ਹਾਂ ਸਵਿਟਜ਼ਰਲੈਂਡ ਦੇ ਖੇਤਾਂ 'ਚ, ਤੇ ਅੱਜ ਦੇ ਵਲੌਗ 'ਚ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਿਹੜੀ ਸਵਿਸ ਲੋਕਾਂ ਦੀ ਲਾਈਫ ਹੈ ਤੇ ਉਹ ਕਿਹੋ ਜਿਹੀ ਹੈ। ਵੈਸੇ ਸ਼ਹਿਰ ਤਾਂ ਸਵਿਟਜ਼ਰਲੈਂਡ ਦੇ ਪਹਿਲਾਂ ਕਾਫੀ ਘੁੰਮਿਆ ਜਾਂ ਹੋਰ ਘੁੰਮਣ ਫਿਰਨ ਵਾਲਾ ਏਰੀਆ ਤਾਂ ਦੇਖਿਆ ਹੀ ਹੈ, ਪਰ ਜਿਹੜੇ ਇਹ ਰੋਜ਼ਮੱਰਾ ਦੀ ਜ਼ਿੰਦਗੀ 'ਚ ਕਿਵੇਂ ਰਹਿੰਦੇ ਆ, ਤੇ ਦੂਜੀ ਗੱਲ ਜਿਹੜਾ ਇੱਥੋਂ ਦਾ ਕਿਸਾਨ ਆ ਉਹਨੂੰ ਦੁਨੀਆ ਦਾ ਸਭ ਤੋਂ ਅਮੀਰ ਕਿਸਾਨ ਕਿਹਾ ਜਾਂਦਾ ਹੈਗਾ, ਤੋ ਅਮੀਰ ਕਿਉਂ ਹੈ ਤੇ ਕਿਹੋ ਜਿਹੀਆਂ ਇੱਥੇ ਫਸਲਾਂ ਹੁੰਦੀਆਂ, ਕੀ ਗੱਲਬਾਤ ਹੈ, ਉਹ ਸਾਰਾ ਅੱਜ ਦੇ ਵਲੌਗ 'ਚ ਤੁਹਾਨੂੰ ਦਿਖਾਵਾਂਗੇ। ਜੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਲੋਕੇਸ਼ਨ ਦਿਖਾਵਾਂ, ਜਿਹੜੀ ਸਵਿਟਜ਼ਰਲੈਂਡ ਦੀ ਧਰਤੀ ਆ ਉਹ ਕੁਝ ਇਹੋ ਜਿਹੀ ਆ ਤੇ ਉੱਚੀ ਨੀਵੀਂ ਆ, ਤੇ ਪਹਾੜ ਤੁਹਾਨੂੰ ਕਿਤੇ ਪਹਾੜ ਮਿਲੂਗਾ, ਜਿਵੇਂ ਉਹ ਪਹਾੜ ਹੈ, ਪਹਾੜ ਦੇ ਉੱਤੇ ਜੰਗਲ ਉਹ ਗੌਰਮੈਂਟ ਨੇ ਰਿਜ਼ਰਵ ਰੱਖਿਆ ਹੁੰਦਾ, ਤੇ ਕਿਤੇ ਕਿਤੇ ਖੇਤ ਮਿਲਣਗੇ। ਇਹ ਸਾਰਾ ਜਿੰਨੇ ਸੀਨ ਨੇ ਬਾਲੀਵੁੱਡ ਦੀਆਂ ਮੂਵੀਜ਼ ਨਾ, ਜਿੱਥੇ ਸ਼ਾਹਰੁਖ ਖਾਨ ਮੋਟਰਸਾਈਕਲ ਜਾਂ ਭਜ- ਭਜਾਉਂਦਾ ਫਿਰਦਾ ਹੁੰਦਾ ਡੀ ਡੀ ਐਲ 'ਚ, ਉਹ ਸੀਨ ਹੈ। ਤੇ ਇੱਥੇ ਵੀ ਦੇਖੋ ਆ ਜੰਗਲ ਆ ਸਾਰਾ, ਇੰਨਾ ਕੁ ਜੰਗਲ ਹੈ, ਉਹ ਉੱਥੇ ਘਰ ਆ, ਥੋੜੇ ਥੋੜੇ ਘਰ ਨੇ, ਤੇ ਆਲਾ ਦੁਆਲਾ ਬਹੁਤ ਸੋਹਣਾ ਤੇ ਮੌਸਮ ਵੀ ਖਾਸ ਕਰਕੇ ਬਹੁਤ ਸੋਹਣਾ। ਤੇ ਅਹ ਮੇਰੇ ਨਾਲ ਨੇ ਅੱਜ ਬਾਈ ਸਾਬੀ, ਇਹਨਾਂ ਨੇ ਪਿਛਲੀ ਵਾਰੀ ਸਵਿਟਜ਼ਰਲੈਂਡ ਘੁਮਾਇਆ ਸੀ, ਕੱਲ ਅਸੀਂ ਇਹਨਾਂ ਕੋਲੇ ਪਹੁੰਚ ਗਏ ਸੀ। ਸਵਾਗਤ ਹੈ ਸਾਬੀ ਬਾਈ ਤੁਹਾਡਾ ਇੱਕ ਵਾਰ ਫੇਰ ਸਾਡੇ ਵਲੌਗ ਦੇ ਵਿੱਚ ਨਵੇਂ ਟੂਰ 'ਚ ਹੈ ਜੀ।
ਹਾਂਜੀ, ਤੁਹਾਡਾ ਵੀ।
ਤੇ ਬਾਕੀ ਬਾਈ ਇਹ ਪੁੱਛਣਾ ਸੀ, ਫਸਲਾਂ ਇੱਥੇ ਕਿਹੜੀਆਂ ਕਿਹੜੀਆਂ ਬੀਜਦੇ ਆ ਇਹ, ਮਤਲਬ ਮੇਨ?
ਇਹ ਭਾਜੀ ਕਣਕ।
ਪਹਿਲਾਂ ਫਸਲਾਂ ਦੀ ਗੱਲ ਕਰ ਲਈ ਵੀ ਫਸਲਾਂ ਕਿਹੜੀਆਂ ਕਿਹੜੀਆਂ ਹੁੰਦੀਆਂ।
ਹਾਂਜੀ, ਕਣਕ ਬੀਜਦੇ ਆ, ਮੱਕੀ ਵੀ ਬੀਜਦੇ ਆ, ਤੇ ਸਬਜ਼ੀਆਂ ਵਗੈਰਾ, ਤੇ
ਹਾਂਜੀ ਹਾਂਜੀ, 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 ਕਣਕ ਹੋ ਗਈ, ਮੱਕੀ ਹੋ ਗਈ, ਸਬਜ਼ੀਆਂ ਹੋ ਗਈ ਤੇ ਜੌਂ, ਹਨਾ?
ਤੇ ਜੌਂ। ਹਾਂਜੀ, ਜੌਂ।
ਜੌਂ ਤਾਂ ਮੇਰੇ ਖਿਆਲ 'ਚ ਹੁਣ ਖੜੇ ਵੀ ਹੈ।
ਹਾਂਜੀ
ਆ ਜੌਂ ਬੀਜੇ ਹੋਏ ਆ ਇਹਨਾਂ ਨੇ, ਤੇ ਤੁਹਾਨੂੰ ਦਿਖਾ ਦਈਏ, ਆਪਣੇ ਨਾਲ ਰੁੱਤਾਂ ਦਾ ਇੱਥੇ ਫਰਕ ਹੈ, ਮੌਸਮ ਦਾ ਫਰਕ ਹੈ।
ਹਾਂਜੀ, ਇਹ ਜੌਂ ਬੀਜੇ ਆ।
ਸਵਿਟਜ਼ਰਲੈਂਡ 'ਚ ਠੰਡ ਰਹਿੰਦੀ ਹੈ ਤੇ ਇੱਥੇ ਆ ਜੌਂ ਕਣਕ ਹੁਣ ਜੂਨ ਦੇ ਮਹੀਨੇ ਬੀਜੀ ਹੋਈ ਹੈ, ਜੂਨ ਦੇ ਮਹੀਨੇ ਜੌਂ ਕਣਕ ਚੱਲ ਰਹੀ ਹੈ ਨਾ। ਤੇ ਬਾਈ ਇਹ ਜਿਹੜਾ ਰੇਹ ਸਪਰੇਅ ਹੈ ਇਹ ਕਿੰਨਾ ਕੁ ਵਰਤਦੇ ਹੈਗੇ?
ਇਹ ਭਾਜੀ ਬਹੁਤ ਘੱਟ ਵਰਤਦੇ ਆ, ਕਿਉਂਕਿ ਇਹ ਆਪਣੇ ਲੋਕਾਂ ਦਾ ਉਹਨਾਂ ਦਾ ਬਹੁਤ ਧਿਆਨ ਰੱਖਦੇ ਆ।
ਅੱਛਾ,
ਕੋਈ ਵੀ ਚੀਜ਼ ਪਹਿਲੋਂ ਲੈਬੋਰਟਰੀ 'ਚ ਟੈਸਟ ਹੋਣ ਜਾਂਦੀ ਆ ਵੀ ਤੁਸੀਂ ਕਿੰਨੀ ਕੁ ਸਪਰੇਅ ਵਗੈਰਾ
ਹਾਂਜੀ, ਅੱਛਾ ਜੀ,
ਉਹ ਵੀ ਵੀਰਾ ਮੈਨੂੰ ਦੱਸਦਾ ਸੀ ਜਿਵੇਂ
ਕੀਤਾ।
ਹਾਂਜੀ
ਇੱਥੇ ਅ, ਅ, ਚਿਕਨ ਜਿਹੜਾ ਬਣਦਾ, ਉਹ ਕਹਿੰਦੇ ਪਹਿਲਾਂ ਮੁਰਗੀ ਨੂੰ ਟੈਸਟ ਕੀਤਾ ਜਾਂਦਾ ਵੀ ਮੁਰਗੀ ਨੂੰ ਕੋਈ ਬਿਮਾ ਮੁਰਗੀ ਮੁਰਗੀ ਨੂੰ ਕੋਈ ਬਿਮਾਰੀ ਤਾਂ ਨਹੀਂ ਹੈਗੀ।
ਹਾਂਜੀ ਹਾਂਜੀ,
ਹਾਂਜੀ
ਜੇ ਮਤਲਬ ਉਹ ਸਹੀ ਨੇ ਤਾਂ ਉਹਨਾਂ ਦਾ ਚਿਕਨ ਭੇਜਿਆ ਜਾਂਦਾ।
ਤਾਂ ਉਹਦਾ ਚਿਕਨ ਲਿਆਂਦਾ ਜਾਂਦਾ।
ਹਾਂਜੀ ਹਾਂਜੀ ਹਾਂਜੀ
ਮਤਲਬ ਆਪਦੇ ਲੋਕਾਂ ਦੀ ਸਿਹਤ ਦਾ ਬਹੁਤ ਧਿਆਨ
ਧਿਆਨ ਰੱਖਦੇ।
ਤੇ ਜਿਹੜਾ ਇਹ ਮਤਲਬ ਰੇਹ ਵਗੈਰਾ ਪਾਉਂਦੇ ਆ, ਫਿਰ ਕੁਦਰਤੀ ਰੂੜੀ ਦਾ ਕਾਹਦਾ ਪਾਉਂਦੇ ਆ?
ਰੱਖਦੇ ਆ, ਖਿਲਵਾੜ ਨਹੀਂ ਕਰਦੇ।
ਹਾਂਜੀ ਭਾਜੀ, ਜਿੱਦਾਂ ਗਾਈਆਂ ਦਾ ਹੋ ਗਿਆ, ਕੁਕੜੀਆਂ ਦਾ ਹੋ ਗਿਆ। ਹਾਂਜੀ, ਢੇਰ ਵਗੈਰਾ।
ਢੇਰ ਜਿਹਨੂੰ ਕਹਿੰਦੇ ਨੇ, ਮਤਲਬ ਸਪਰੇਅ ਪੈਸਟੀਸਾਈਡ ਘੱਟ ਯੂਜ਼ ਕਰਦੇ ਆ।
ਅਤੇ ਨਹੀਂ, ਹਾਂਜੀ, ਬਹੁਤ ਘੱਟ,
ਵਰਤਦੇ ਜਮੀ ਨਹੀਂ ਵਰਤਦੇ ਜਾਂ ਵਰਤਦੇ ਘੱਟ ਵਰਤਦੇ ਆ?
ਬਹੁਤ ਘੱਟ ਵਰਤਦੇ ਆ।
ਬਹੁਤ ਘੱਟ ਵਰਤਦੇ ਆ।
ਹਾਂਜੀ।
ਤੇ ਬਾਕੀ ਆਪਾਂ ਕਿਸਾਨਾਂ ਦੇ ਘਰੇ ਵੀ ਜਾਣਾ ਹੈ ਨਾ ਕਿਸੇ ਦੇ, ਹੈ ਨਾ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹੋ ਜਿਹੀ ਫਸਲ ਹੁੰਦੀ ਹੈ ਜੀ ਇੰਨੀ ਇੰਨੀ ਕਿ ਜਿਵੇਂ ਬਾਈ ਨੇ ਕਿਹਾ ਔਰਗੈਨਿਕ ਹੀ ਜ਼ਿਆਦਾ ਤਰਜੀਹ ਕਰਦੇ ਆ, ਹੈ ਨਾ, ਮਤਲਬ ਔਰਗੈਨਿਕ ਖੇਤੀ ਨੂੰ ਪਹਿਲ ਦਿੰਦੇ। ਨਾਲ ਨਾਲ ਨਾ ਅੱਜ ਤੁਰੇ ਫਿਰਦੇ ਅਸੀਂ ਤੁਹਾਨੂੰ ਜਿਵੇਂ ਇਹ ਗਾਵਾਂ ਪਾਲਦੇ, ਇਹਨਾਂ ਦਾ ਗਾਵਾਂ ਪਾਲਣ ਦਾ ਢੰਗ, ਪਸ਼ੂ ਪਾਲਣ, ਮਤਲਬ ਉਹ ਵੀ ਖੇਤੀ ਦੇ ਵਿੱਚ ਹੀ ਆਉਂਦਾ, ਪਸ਼ੂ ਕਿਵੇਂ ਪਾਲਦੇ ਆ ਤੇ ਇਹਨਾਂ ਦੀ ਰਹਿਣੀ ਸਹਿਣੀ ਇਹਨਾਂ ਲੋਕਾਂ ਦੀ ਕਿਹੋ ਜਿਹੀ ਹੈ, ਤੇ ਉਹ ਵੀ ਦਿਖਾਵਾਂਗੇ। ਤੇ ਨਾਲ ਜਾਂ ਫਿਰ ਤੁਹਾਨੂੰ ਦਿਖਾਉਣਾ ਸੀ ਵੀ ਜਿਹੜੇ ਮਤਲਬ ਵੀ ਇਹ ਅਮੀਰ ਕਿਉਂ ਹੈ ਤੇ ਕਿੰਨੇ ਕੁ ਅਮੀਰ ਆ, ਕੀ ਫਸਲਾਂ ਦੇ ਮੁੱਲ ਹੈ ਇਹਨਾਂ ਨੂੰ ਹਨਾ ਮਿਲਦੇ ਆ। ਅਸੀਂ ਮੈਂ ਤੇ ਸਾਬੀ ਬਾਈ ਹੁਣ ਸਲਾਹ ਕਰ ਰਹੇ ਹਾਂ ਵੀ ਉਹ ਜਿਵੇਂ ਸਾਹਮਣੇ ਘਰ ਬਾਰ ਹੈ ਸਾਹਮਣੇ ਦੇਖੇ ਬਾਈ, ਆਪਾਂ ਕਿਸੇ ਦੇ ਵੀ ਜਾ ਰਹੇ ਜਾ ਸਕਦੇ, ਕੋਈ ਰੋਕ ਟੋਕ ਤਾਂ ਨਹੀਂ?
ਹਾਂਜੀ, ਆਪਾਂ ਹਾਂਜੀ।
ਕਿਸੇ ਦੇ ਵੀ ਜਾ ਸਕਦੇ ਤੇ ਕਿਸੇ ਦੇ ਵੀ ਘਰ 'ਚ ਅਸੀਂ ਜਾਵਾਂਗੇ ਤੇ ਰੈਂਡਮਲੀ, ਠੀਕ ਹੈ, ਤੇ ਤੁਹਾਨੂੰ ਫਿਰ ਉੱਥੇ ਜਾ ਕੇ ਆਲਾ ਦੁਆਲਾ ਦਿਖਾਉਂਦੇ ਆ ਨਾਲੇ ਤੇ ਨਾਲੇ ਉੱਥੇ ਜਾ ਕੇ ਦੱਸਦੇ ਆ ਸਾਰਾ। ਲਓ ਜੀ, ਤੇ ਇੱਕ ਕਿਸਾਨ ਦੇ ਘਰੇ ਪਹੁੰਚ ਗਏ ਹੁਣ, ਤੇ ਜਿਹੜੇ ਸਵਿਟਜ਼ਰਲੈਂਡ ਦੇ ਕਿਸਾਨ ਹੈ ਤੇ ਉਹਨਾਂ ਦੇ ਘਰ ਦੇਖੋ, ਇਹ ਦੇਸ਼ ਸੋਹਣਾ ਤਾਂ ਇਹਨਾਂ ਦੇ ਘਰ ਵੀ ਸੋਹਣੇ, ਕਿਸਾਨ ਵੀ ਅਮੀਰ ਹੈ ਤੇ ਨਾਲ ਘਰ ਵੀ ਸੋਹਣੇ ਆ। ਸਾਬੀ ਬਾਈ ਇਹਨੂੰ ਜਾਣਦੇ ਆ ਬੰਦੇ ਨੂੰ। ਤੇ ਇਹ ਫੋਰਡ ਟਰੈਕਟਰ ਪੁਰਾਣਾ ਫੋਰਡ ਇੱਧਰ ਹੀ ਕੰਮ ਜਾਵਾ, ਤੇ ਇਹ ਪੁੱਛਿਆ ਇਹਨੂੰ ਵੀ ਵੀਡੀਓ ਬਣਾ ਲਈ ਹੈ ਤੇ ਚੱਲਿਆਗਾ ਲੈ ਕੇ ਟਰੈਕਟਰ, ਤੇ ਤੁਹਾਨੂੰ ਆਲਾ ਦੁਆਲਾ ਦਿਖਾਉਂਦੇ ਆ। ਦਿਖਾ ਲਈਏ ਸਾਬੀ ਬਾਈ ਕਹਿੰਦਾ ਆਹ ਗਾਈਆਂ ਰੱਖੀਆਂ ਤਾਂ ਵੈਸੇ ਇਟਲੀ 'ਚ ਤੁਹਾਨੂੰ ਦਿਖਾ ਦੀਆਂ, ਤੇ ਅੰਦਰ ਗਾਵਾਂ ਦਾ ਫਾਰਮ ਹੈ ਇਹਦਾ, ਪਿਛਲੇ ਪਾਸੇ ਦੁੱਧ ਦੱਧ ਪਾਉਂਦਾ ਹੋਊਗਾ, ਬੱਚੀਆਂ ਰੱਖੀਆਂ ਹੋਈਆਂ ਸਾਹਮਣੇ ਵਾਲੇ ਪਾਸੇ। ਵੈਸੇ ਜਿਹੜਾ ਮੇਨ ਪਰਪਸ ਇੱਥੇ ਆਉਣ ਦਾ, ਮੈਂ ਤੁਹਾਨੂੰ ਘਰ ਦਿਖਾਉਣਾ ਇਹਨਾਂ ਦੇ ਕਿ ਕਿਹੋ ਜਿਹੇ ਫਾਰਮ ਹਾਊਸ ਬਣਾ ਕੇ ਰੱਖਦੇ ਆ। ਇਹ ਦੇਖੋ, ਐਡਾ ਖੁੱਲਾ ਘਰ ਹੁੰਦਾ ਖੇਤਾਂ 'ਚ ਨਾ, ਬਹੁਤ ਜ਼ਿਆਦਾ ਖੁੱਲਾ। ਤੇ ਇਧਰਲੇ ਪਾਸੇ ਨੂੰ ਆ ਸਾਰਾ ਪਸ਼ੂਆਂ ਦਾ ਇਹਦਾ, ਜਿਹਨੂੰ ਆਪਾਂ ਬਾਹਰਲਾ ਘਰ, ਹਵੇਲੀ, ਬਾਗਲ ਅਲੱਗ-ਅਲੱਗ ਪੰਜਾਬ 'ਚ ਕਿਹਾ ਜਾਂਦਾ ਹੈਗਾ, ਇਹ ਉਹ ਹੈਗਾ। ਤੇ ਆਹ ਸਾਰਾ ਇਹਦਾ ਘਰ ਹੈਗਾ ਇਧਰਲੇ ਪਾਸੇ। ਇਹ ਤਾਂ ਆਪਣੇ ਵੀ ਪੰਜਾਬ 'ਚ ਜਿਹੜੀਆਂ ਕੋਠੀਆਂ ਕਾਰਾਂ ਸੋਹਣੀਆਂ ਪਾਈਆਂ ਹੋਈਆਂ, ਅੱਜ ਕੱਲ੍ਹ ਪੰਜਾਬ ਦੇ ਕਿਸਾਨ ਕਿਸਾਨ ਆ ਜਿਹੜੇ ਉਹ ਵੀ ਖੁਸ਼ਹਾਲ ਹੀ ਹੈ। ਤੇ ਬਈ ਜਿਹੜਾ ਸਵਿਟਜ਼ਰਲੈਂਡ 'ਚ ਮੰਨਿਆ ਜਾਂਦਾ ਵੀ ਦੁਨੀਆ ਦਾ ਸਭ ਤੋਂ ਅਮੀਰ ਕਿਸਾਨ ਹੈ, ਇੱਥੋਂ ਦਾ ਖੁਸ਼ਹਾਲ ਹੈ, ਉਹਦਾ ਕਾਰਨ ਕੀ ਆ?
ਹਾਂਜੀ।
ਮਤਲਬ ਜ਼ਿਆਦਾ ਕਿਉਂ ਕਹਿੰਦੇ ਇਹਨੂੰ ਖੁਸ਼ਹਾਲ? ਵੀ ਆ ਘਰ-ਬਾਰ ਸੋਹਣੇ, ਆਲਾ ਦੁਆਲਾ ਸੋਹਣਾ, ਉਹਦੇ ਕਰਕੇ ਜਾਂ ਕਾਹਦੇ ਕਰਕੇ ਹੈਗਾ?
ਇਹ ਇੱਥੇ ਭਾਜੀ ਜਿੱਦਾਂ ਗੌਰਮੈਂਟ ਬਹੁਤ ਹੈਲਪ ਕਰਦੀ ਆ ਤੇ ਕਿਸਾਨ ਦੀ, ਜੇ ਕੋਈ ਫਸਲ ਵਗੈਰਾ ਮਰ ਜਾਂਦੀ ਆ ਜਾਂ ਕਿਸੇ ਤਰ੍ਹਾਂ ਕੁਦਰਤੀ, ਹਾਂਜੀ, ਆਫਤ ਆ ਗਈ ਤਾਂ ਫਿਰ ਉਹ ਉਹਦੇ ਫਿਰ ਇਹ ਮਤਲਬ ਗੌਰਮੈਂਟ ਇਹਨਾਂ ਨੂੰ ਪੈਸੇ ਦਿੰਦੀ ਆ।
ਅੱਛਾ, ਕਿਸਾਨ ਨੂੰ। ਹਾਂਜੀ, ਮੰਨ ਲਓ ਕੁਦਰਤੀ ਆਫਤ ਆ ਗਈ। ਹੂੰ ਹਾਂਜੀ, ਇੰਸ਼ੋਰੈਂਸ ਉਹ ਤਾਂ ਆਪਣੇ ਵੀ ਵੈਸੇ ਦਿੰਦੇ ਆ ਮੁਆਵਜ਼ਾ, ਆਪਣੇ ਵੀ ਕਿੱਲੇ ਮਗਰ ਦਿੰਦੇ ਹੈਗੇ ਆਪਣੇ, ਪਰ ਮੈਨੂੰ ਲੱਗਦਾ ਸੱਤ ਅੱਠ ਹਜ਼ਾਰ ਕੀ ਫਸਲ ਐ, ਨਹੀਂ ਪਤਾ ਪੰਜਾਹ ਹਜ਼ਾਰ ਦੀ ਹੋਣੀ, ਉਹ ਕਹਿੰਦੇ ਅੱਠ ਹਜ਼ਾਰ ਦੇ ਕੇ ਮੁਆਵਜ਼ਾ ਦਿੱਤਾ।
ਹਾਂਜੀ। ਇਹਨਾਂ ਇਹਨਾਂ ਦੇ ਜਿੰਨੇ ਦੀ ਮਤਲਬ ਫਸਲ ਹੁੰਦੀ ਹੈ ਨਾ, ਜਿੰਨੇ ਦਾ ਜੋ ਰੇਟ ਲੱਗਦਾ ਹੁੰਦਾ, ਇਹਨਾਂ ਨੂੰ ਉਸ ਹਿਸਾਬ ਨਾਲ ਮਿਲਦੇ ਹੁੰਦੇ।
ਹਾਂਜੀ, ਅੱਛਾ, ਉਹਨਾਂ ਨੂੰ ਉਸ ਹਿਸਾਬ ਨਾਲ ਮਿਲਦਾ।
ਹਾਂਜੀ।
ਫਸਲਾਂ ਦੇ ਮੁੱਲ ਵੀ ਇੱਥੇ ਜ਼ਿਆਦਾ ਮੈਨੂੰ ਲੱਗਦਾ ਹੈ ਨਾ, ਕੀਮਤਾਂ ਵੀ ਬਹੁਤ ਹੈ।
ਹਾਂਜੀ, ਇੱਥੇ ਸਾਰਾ ਕੁਛ ਮਹਿੰਗਾ ਹੈ ਜਿੱਦਾਂ।
ਹਾਂਜੀ, ਤੇ ਇੱਥੋਂ ਦੇ ਕਿਸਾਨ ਦੇ ਨਾ ਜਿਹੜੀ ਜ਼ਿੰਦਗੀ ਹੈ ਬਹੁਤ ਜ਼ਿਆਦਾ ਵਧੀਆ, ਮਤਲਬ ਲੋਕ ਖੇਤੀ ਬਹੁਤ ਜ਼ਿਆਦਾ ਕਰਦੇ ਆ ਇੱਥੇ। ਜਿੰਨੇ ਪੀੜ੍ਹੀ ਦਰ ਪੀੜ੍ਹੀ ਜਿਹਦੇ ਖੇਤ ਨੇ ਹਨਾ, ਉਹ ਖੇਤੀ ਹੋਈ ਕਰਦਾ ਹੈ ਹਨਾ, ਇੱਥੇ ਹੀ ਬੈਠਾ ਹੈਗਾ ਮਤਲਬ ਉਹ, ਤੇ ਅਗਾਂਹ ਦੀ ਅਗਾਂਹ ਆਪਦਾ ਪਿਤਾ ਪੁਰਖੀ ਕਿੱਤਾ ਕਰਦਾ।
ਹਾਂਜੀ, ਉਹ ਖੇਤੀ ਕਰਦਾ ਹੈ। ਹਾਂਜੀ। ਹਾਂਜੀ।
ਜਿਵੇਂ ਆਪਣੇ ਤਾਂ ਪੰਜਾਬ 'ਚ ਕਹਿੰਦੇ ਆ ਵੀ ਜ਼ਿਆਦਾ ਛੱਡ ਦਿੰਦੇ ਆ ਵੀ ਦੋ ਕਿੱਲੇ ਆ ਜਾਂ ਤਿੰਨ ਕਿੱਲੇ ਆ ਹਨਾ, ਕਹਿੰਦੇ ਵੀ ਬਾਹਰ ਚੱਲ ਜਾਓ ਵੀ ਖੇਤੀ 'ਚ ਕੋਈ ਬੱਚਤ ਨਹੀਂ ਹੈਗੀ ਹਨਾ, ਕੁਛ ਉਹ ਚੀਜ਼ ਨਹੀਂ ਉਵੇਂ।
ਹਾਂਜੀ। ਹਾਂਜੀ।
ਤੇ ਇੱਥੇ ਨਹੀਂ ਹੈਗਾ, ਮਤਲਬ ਇੱਥੇ ਜਿਹੜਾ ਖੇਤੀ ਕਰਦਾ ਪ੍ਰੋਪਰ ਖੇਤੀ ਕਰਦਾ।
ਹਾਂਜੀ। ਖੇਤੀ ਕਰਦਾ, ਹਾਂਜੀ।
ਹੂੰ। ਤੇ ਆਹ ਦੇਖੋ, ਐ ਲੱਗਦਾ ਨਾ ਜਿਵੇਂ ਕਿਸੇ ਹੋਟਲ ਦੀ ਬਾਲਕੋਨੀ ਹੁੰਦੀ ਹੈ, ਹੈਂ ਵੀ ਕਿਸੇ, ਹਾਂਜੀ, ਲੱਗਦਾ ਵੀ ਇਹ ਕਿਸੇ ਕਿਸਾਨ ਦਾ ਘਰ ਹੈ।
ਲੌਂਜ ਵਗੈਰਾ ਚੱਲਦੇ ਹੁੰਦੇ ਆ।
ਇਹ ਸਵਿਟਜ਼ਰਲੈਂਡ ਦੇ ਕਿਸਾਨ ਦਾ ਘਰ ਹੈਗਾ। ਤੇ ਜਿਹੜੀਆਂ ਗਾਵਾਂ ਇਹਨਾਂ ਦੀਆਂ, ਇੱਥੇ ਗਾਵਾਂ ਵੀ ਐ ਫਿਰਦੀਆਂ ਨੇ, ਆਹ ਗਾਂ ਹੀ ਚਰਨ ਆਈ ਹੋਈ ਹੈ ਤੇ ਇਹਨਾਂ ਨੂੰ ਐ ਖੁੱਲੀਆਂ ਛੱਡ ਕੇ ਆਜ਼ਾਦੀ ਪੂਰੀ, ਇਹ ਹੁਣ ਆਰਾਮ ਨਾਲ ਚਰਦੀ ਫਿਰਦੀ ਹੈ ਤੇ ਇਹਨੂੰ ਕੋਈ ਰੋਕ ਟੋਕ ਨਹੀਂ, ਜਿੱਥੇ ਜੀ ਕਰਦਾ ਤੇ ਖਾ ਸਕਦੀ ਹੈ। ਇੱਧਰਲੇ ਪਾਸੇ ਆ ਬਾੜ ਲੱਗੀ ਹੋਈ, ਕਿਤੇ ਇਹ ਨਾ ਸੋਚੋ ਵੀ ਇੱਧਰ ਆ ਜਾਓ। ਇੱਧਰ ਆ ਬਾੜ ਲਾਈ ਹੈ ਇਹਨਾਂ ਨੇ, ਇੱਧਰ ਨਹੀਂ ਆ ਸਕਦੀ। ਆ ਜਿਹੜਾ ਘਰ ਦਾ ਏਰੀਆ ਮੇਨ, ਇਹ ਲਾਉਣ ਦਾ ਏਰੀਆ, ਸਬਜ਼ੀਆਂ ਭਾਜੀਆਂ ਟੋਟਲ ਏ ਟੂ ਜ਼ੈਡ ਚੀਜ਼ਾਂ ਇਹ ਆਪਦੀਆਂ ਲਾ ਕੇ ਰੱਖਦੇ ਆ ਯਾਰ ਘਰਾਂ 'ਚ। ਤੇ ਪੂਰੇ ਵਧੀਆ, ਜਿਵੇਂ ਸਵਿਸ ਦਾ ਜਿਹੜਾ ਇੱਕ ਮੰਨਿਆ ਜਾਂਦਾ ਨਾ ਵੀ ਸਵਿਸ ਦੀ ਜਿਹੜੀ ਲਾਈਫ ਹੈ ਉਹ ਬਹੁਤ ਘੈਂਟ ਹੈਗੀ, ਤੇ ਇੱਥੋਂ ਦਾ ਲਿਵਿੰਗ ਸਟਾਈਲ, ਲਾਈਫ ਸਟਾਈਲ ਹੈ ਨਾ। ਉਹ ਦੇਖੋ ਗਾਵਾਂ ਫਿਰਦੀਆਂ ਕਿੰਨੀਆਂ, ਉਹ ਸਾਹਮਣੇ ਦੇਖੋ ਚਰਦੀਆਂ ਫਿਰਦੀਆਂ ਸਾਰੀਆਂ ਇਹਨਾਂ ਦੀਆਂ ਗਾਵਾਂ।
ਇਹਨਾਂ ਦੇ ਗਾਵਾਂ ਦਾ ਹੀ ਫਰਕ ਹੈ ਰਿਪਨ, ਬਰਾਊਨ ਬਰਾਊਨ ਕਲਰ ਦੀਆਂ ਗਾਵਾਂ ਨੇ ਉਹ, ਜਿਹੜੇ ਆਪਾਂ ਨੀਚੇ ਡਾਇਰੀ 'ਚ ਨਹੀਂ ਦੇਖ ਕੇ ਆਏ ਸੀ, ਉਹ ਗਾਵਾਂ ਨੇ।
ਹਾਂਜੀ ਹਾਂਜੀ ਹਾਂਜੀ। ਤੇ ਇਹ ਸਾਰਾ ਘਰ ਹੈ ਜੀ ਇਹਨਾਂ ਦਾ, ਇਹ ਕਿਸਾਨ ਦਾ। ਤੇ ਇੱਥੇ ਆਪਦਾ ਆ ਮਾੜਾ ਮੋਟਾ ਆ ਸਾਰਾ ਲਾਇਆ ਹੋਇਆ ਨੇ। ਬਾਈ ਜੀ ਆ ਸਬਜ਼ੀ ਭਾਜੀ ਲਾਈ ਆਪਦੀ ਹੈ ਨਾ। ਵੈਸੇ ਤਾਂ ਇਹ ਇੱਕ ਘਰ ਹੈ, ਤੁਹਾਨੂੰ ਹਜੇ ਹੋਰ ਵੀ ਦਿਖਾਵਾਂਗੇ ਅਸੀਂ, ਜਿੰਨੇ ਹੋਰ ਆਲੇ ਦੁਆਲੇ ਨਾ ਸਾਨੂੰ ਹੋਰ ਘਰ ਮਿਲਣਗੇ ਤੇ ਉਹ ਵੀ ਦਿਖਾਵਾਂਗੇ ਕਿ ਕਿਹੋ ਜਿਹਾ ਫੁੱਲ ਬੂਟਿਆਂ ਦੇ।
ਫੁੱਲ ਬੂਟਿਆਂ ਦੇ ਬਹੁਤ ਸ਼ੌਕੀਨ ਆ ਹਨਾ।
ਸ਼ਹਿਰ ਚ ਲਾ ਲਓ, ਪਿੰਡ ਚ ਲਾ ਲਓ, ਸਵਿਟਜ਼ਰਲੈਂਡ ਦੇ ਜਿਹੜੇ ਲੋਕ ਹੈ ਨਾ ਇੰਨੇ ਕੁ ਜ਼ਿਆਦਾ ਸ਼ੌਕੀਨ ਹੈ ਫੁੱਲ ਬੂਟਿਆਂ ਦੇ, ਗਰੀਨਰੀ ਦੇ। ਇਹ ਦੇਖੋ, ਤੁਹਾਨੂੰ ਲੱਗਦਾ ਵੀ ਕਿਸਾਨੀ ਵਾਲਾ ਘਰ ਹੋਊਗਾ? ਇੰਨੀ ਸਾਫ਼ ਸਫਾਈ, ਆਪਣੇ ਗੋਹਾ ਚੜ੍ਹਿਆ ਪਿਆ ਹੁੰਦਾ, ਕੁਛ ਹੋਰ ਹੁੰਦਾ ਇੰਨਾ ਇੰਨਾ ਹੈ। ਤੇ ਰੰਗ ਬਰੰਗੇ ਦਰਖਤ ਦੇਖੋ ਆ ਲਾ ਕੇ ਰੱਖਦੇ ਆ। ਉਹ ਗਾਂ ਥੱਲੋਂ ਚੜ ਕੇ ਆਈ ਜਾਂਦੀ ਆ ਉੱਪਰਲੇ ਪਾਸੇ। ਤੇ ਇਹ ਆ ਗਿਆ ਘਰ ਦਾ ਫਰੰਟ ਵਾਲਾ ਪਾਸਾ ਦੁਬਾਰਾ। ਤੇ ਆ ਇਹਨਾਂ ਨੇ ਆਪਦੇ ਘਰ ਦਾ ਐਡਰੈਸ ਲਾਇਆ ਹੋਇਆ ਇੱਥੇ ਵੀ ਕਿਹਦਾ ਘਰ ਹੈ ਇਹ। ਇਹ ਬਾਈ ਜੀ ਐਂ ਲਾਇਆ ਹੋਇਆ ਹੈਗਾ ਹਨਾ
ਹੂੰ।
ਹਾਂ ਹਾਂਜੀ, ਇਹ ਲਿਖਿਆ ਵੀ ਤੁਹਾਡਾ ਬਹੁਤ
ਵੀ ਕਿਹਦਾ ਘਰ ਹੈ?
welcome
welcome ਆ ਵੀ।
ਅੱਛਾ, ਘਰ 'ਚ ਠੀਕ ਹੈ।
ਹਾਂਜੀ, ਫਮੀਲੀਏ ਤੇ ਨਾਲ ਉਹਨਾਂ ਦਾ
ਆਇਆਂ ਨੂੰ।
ਹਾਂ, ਅੱਛਾ।
ਸਰਨੇਮ ਲਿਖਿਆ।
ਤੇ ਤੁਹਾਨੂੰ ਹੇਠਲੇ ਪਾਸੇ ਨਾ ਦਿਖਾਉਣਾ, ਸਾਬੀ ਬਾਈ ਮੈਨੂੰ ਦੱਸਦਾ ਸੀ, ਕਹਿੰਦਾ ਵੀ ਘੁੰਮਣ ਫਿਰਨ ਦੇ ਵੀ ਇੰਨੇ ਕੁ ਸ਼ੌਕੀਨ ਹੁੰਦੇ ਆ, ਭਾਵੇਂ ਹੈ ਕਿਸਾਨ ਆ ਇਹ, ਪਰ ਘੁੰਮਣ ਫਿਰਨ ਦੇ ਇੰਨੇ ਕੁ ਜ਼ਿਆਦਾ ਸ਼ੌਕੀਨ ਹੈ। ਤੇ ਆ ਆ ਦੇਖੋ, ਆ ਕੋਈ ਯਾਰ ਆ ਵਧੀਆ ਹੈਗਾ ਨਾ, ਸੰਨੀ ਰਲਾਉਣੀ ਨਾ ਪਾਣੀ ਪਿਆਉਣਾ, ਆਪਣੇ ਡੰਗਰਾਂ ਦਾ ਟਾਈਮ ਹੋ ਗਿਆ, ਸੰਨੀ ਦਾ ਟਾਈਮ ਹੋ ਗਿਆ। ਇਹ ਬਾਈ ਜੀ ਸਾਬੀ ਬਾਈ ਕਿਤੇ ਜਾਂਦੀਆਂ ਨਹੀਂ ਹੈਗੀਆਂ ਲੋਕਾਂ ਦੇ ਘ- ਲੋਕਾਂ ਦਾ ਚਰਨ ਚੁਰਨ ਵੀ ਕਿਸੇ ਹੋਰ ਦਾ ਚਰਨ ਚੱਲ ਜਾਂਦੀਆਂ ਹੋਣ?
ਹੁਣ ਇੱਕ ਨਾ ਛੋਟੇ ਹੁੰਦਿਆਂ ਤੋਂ ਆਦਤ ਪੈ ਗਈ ਨਾ ਇਹਨਾਂ ਨੂੰ।
ਨਹੀਂ ਭਾਜੀ, ਕਿਉਂਕਿ ਉਹ ਦੇਖੋ ਉੱਧਰ ਉਹਨਾਂ ਨੇ ਤਾਰ ਲਾਈ ਆ ਤੇ ਇਹਨਾਂ ਨੂੰ ਪਤਾ ਹੈ ਵੀ ਜੇ ਤਾਰ ਦੇ ਵਿੱਚ ਕਰੰਟ ਹੁੰਦਾ, ਮਤਲਬ ਐਵੇਂ ਨੋਰਮਲ ਜਿਹਾ ਹੁੰਦਾ ਤੇ
ਹਾਂ, ਅੱਛਾ, ਹਾਂ ਹਾਂ
ਸ਼ੌਕ ਮਾੜਾ ਮੋਟਾ ਜਿਹਾ ਬਸ।
ਹਾਂਜੀ ਵੀ ਜਿੱਦਾਂ ਫਿਰ ਉਹਦੇ ਕਰਕੇ ਬਾਹਰ ਨਹੀਂ ਜਾਂਦੀਆਂ।
ਹਾਂ, ਫਿਰ ਉਹ ਤੋਂ ਬਾਹਰ ਨਹੀਂ ਜਾਂਦੀਆਂ। ਇਹ ਇਹਨਾਂ ਦੇ ਆਪਦੇ ਖੇਤ ਹੈ ਨਾ ਜਿੱਥੇ ਫਿਰਦੀਆਂ, ਆਪਦੇ ਖੇਤ 'ਚ ਹੀ ਫਿਰਦੀਆਂ ਹੈ ਨਾ।
ਹਾਂਜੀ, ਇਹ ਇਹਨਾਂ ਦੇ ਖੇਤ। ਹਾਂਜੀ ਹਾਂਜੀ
ਹਾਂ, ਤੇ ਆਹ ਬਾਈ ਦਿਖਾ ਰਹੇ ਸੀ ਥੱਲੇ ਇਹ ਗੈਰਾਜ ਬਣਾਇਆ ਹੋਇਆ ਇਹਨਾਂ ਦਾ, ਤੇ ਗੈਰਾਜ 'ਚ ਆ ਗੱਡੀ ਖੜੀ ਆ ਬਾਈ ਕਹਿੰਦੇ, ਤੇ ਇਹ ਕਹਿੰਦੇ ਵੀ ਇਹਨਾਂ ਦੀ ਘੁੰਮਣ ਫਿਰਨ ਵਾਲੇ ਜਿਹਨੂੰ ਕਾਰਵੈਨ ਬੋਲ ਦਿੰਦੇ ਆ, ਤੇ ਇਹ ਕਹਿੰਦੇ ਜਦੋਂ ਛੁੱਟੀਆਂ ਛਾਟੀਆਂ ਆਪਦੀਆਂ ਹੌਲੀਡੇਜ਼ ਮਨਾਉਣ ਜਾਂਦੇ ਆ, ਫਿਰ ਆ ਸਾਰਾ ਪਰਿਵਾਰ ਇਹ ਗੱਡੀ ਲੈ ਜਾਂਦਾ ਤੇ ਗੱਡੀ ਲੈ ਕੇ ਇਹਦੇ ਵਿੱਚ ਹੀ ਕਿਚਨ ਹੁੰਦੀ ਆ, ਵਿੱਚ ਹੀ ਬਾਥਰੂਮ ਹੁੰਦਾ, ਵਿੱਚ ਹੀ ਸਾਰਾ ਕੁਝ ਹੁੰਦਾ ਹੈ ਨਾ। ਸਾਬੀ ਵੀਰੇ ਇਦਾਂ ਹੀ ਹੁੰਦਾ, ਵਿੱਚ ਹੀ ਹੁੰਦਾ ਨਾ ਤੇ ਸਾਰਾ ਕੁਝ ਇਹਨਾਂ ਦੇ।
ਹਾਂਜੀ ਭਾਜੀ, ਇਹਦੇ ਵਿੱਚੇ ਵਿੱਚੇ ਹੁੰਦਾ ਸਾਰਾ ਕੁਛ ਇਹਦੇ।
ਤੁਸੀਂ ਮੈਨੂੰ ਇੱਕ ਦਿਨ ਪਹਿਲਾਂ ਵੀ ਦਿਖਾ ਰਹੇ ਸੀ, ਮੈਨੂੰ ਲੱਗਦਾ ਕਿਸ਼ਤੀਆਂ ਕੁਸ਼ਤੀਆਂ ਵੀ ਲਈਆਂ ਹੁੰਦੀਆਂ ਕਈਆਂ ਦੀਆਂ ਹਨਾ।
ਹਾਂਜੀ, ਕਈਆਂ ਨੇ ਕਿਸ਼ਤੀਆਂ ਲਈਆਂ, ਕਈਆਂ ਕੋਲ ਜਹਾਜ਼ ਆ ਛੋਟੇ ਇੱਥੇ ਲੋਕਲ
ਹਾਂ,
ਜਹਾਜ਼ ਵੀ ਆਪਣੇ ਆ।
ਏਅਰ। ਹਾਂਜੀ ਹਾਂਜੀ ਹਾਂਜੀ,
ਜਹਾਜ਼ ਵੀ ਆਪਣੇ ਆ ਕਿਸਾਨਾਂ ਦੇ ਕੋਲੇ
ਬਾਹਲੇ ਅਮੀਰ ਆ ਫਿਰ ਤਾਂ
ਕਿਸਾਨ
ਫਿਰ ਤਾਂ।
ਕਿਸਾਨ ਹੈ।
ਹੋਏ ਉੱਦਾਂ ਵੀ ਬਾਕੀ ਵੀ ਜਿਹੜੇ ਲੋਕ ਜਿੱਦਾਂ ਤੇ ਉਹਨਾਂ।
ਹੂੰ, ਜਹਾਜ਼ ਤੇ ਕੀ ਕਰਦੇ ਫਿਰ ਬਾਈ, ਉਹ ਤੇ ਵੀ ਗੇੜੇ ਗੂੜੇ ਦੇਣ ਜਾਂਦੇ ਕਿਸਾਨ ਹੀ ਹੈ?
ਹਾਂਜੀ, ਘੁੰਮਣ ਫਿਰਨ ਨੂੰ ਉੱਦਾਂ ਰੱਖਿਆ। ਹਾਂਜੀ, ਕਿਸਾਨ ਇਕੱਲੇ ਕਿਸਾਨ ਨਹੀਂ, ਉਹ ਜਿੱਦਾਂ ਬਾਕੀ ਵੀ
ਕਿਸਾਨ। ਅੱਛਾ
ਮਤਲਬ ਸਵਿਸ ਦੇ ਲੋਕ,
ਜਿੱਦਾਂ ਲੋਕਲ ਲੋਕਾਂ ਨੇ
ਅੱਛਾ,
ਸਵਿਸ ਦੇ ਲੋਕ।
ਜਿਨ੍ਹਾਂ ਨੂੰ ਸ਼ੌਂਕ ਆ ਜਿੱਦਾਂ।
ਜਿਹਨਾਂ ਨੂੰ ਸ਼ੌਂਕ ਹੈ।
ਹਾਂਜੀ, ਤੇ ਲਾਗੇ ਏਅਰਪੋਰਟ ਆ ਤੇ ਥੋੜੇ ਪਿੰਡਾਂ ਬਾਅਦ ਚ ਇੱਕ ਛੋਟਾ ਛੋਟਾ ਏਅਰਪੋਰਟ ਆ।
ਹਾਂਜੀ। ਹੂੰ,
ਅੱਛਾ, ਆਪਣੇ ਵਾਲਾ ਕੰਮ ਨੀ ਵੀ ਇੰਨੀ ਦੂਰ ਪੰਜ ਪੰਜ ਸੌ ਕਿਲੋਮੀਟਰ ਜਾਣਾ ਪਊ।
ਹਾਂਜੀ, ਤੇ <laughs> ਨਹੀਂ ਨਹੀਂ, ਤੇ ਉਹ ਪ੍ਰਾਈਵੇਟ ਲੋਕੀ ਜਹਾਜ਼ ਉੱਥੇ ਚਲਾਉਂਦੇ।
ਪ੍ਰਾਈਵੇਟ ਜੈਟ ਰੱਖੇ ਹੈਗੇ ਹੈ।
ਹਾਂਜੀ ਹਾਂਜੀ।
ਵੈਸੇ ਨਾ ਜਿਹੜੀ ਗੋਰਿਆਂ ਦੀ ਨਸਲ ਹੁੰਦੀ ਹੈ ਨਾ, ਇਹਨਾਂ ਦਾ ਉਹੀ ਫਰਕ ਹੁੰਦਾ, ਇਹਨਾਂ ਦਾ ਮਤਲਬ ਘੁੰਮਣ ਫਿਰਨਾ, ਹੋਰ ਆਪਦੀ ਲਾਈਫ ਨੂੰ ਜਿਉਣਾ ਇਹ ਜ਼ਿਆਦਾ ਮਤਲਬ ਪਸੰਦ ਕਰਦੇ ਆ ਨਾ।
ਐਕਸਪਲੋਰ ਕਰਨਾ ਜ਼ਿਆਦਾ ਪਸੰਦ ਕਰਦੇ ਆ।
ਹਾਂ, ਦੁਨੀਆ ਜ਼ਿਆਦਾ ਦੇਖਦੇ ਆ ਇਹ ਕੰਮ ਕਰਨ ਦੇ ਨਾਲ ਨਾਲ। ਪਰ ਅਸੀਂ ਦੁਆ ਕਰਦੇ ਹਾਂ ਪ੍ਰਮਾਤਮਾ ਅੱਗੇ ਵੀ ਹਰ ਦੁਨੀਆ ਦੇ ਕੋਨੇ 'ਤੇ ਜਿਹੜਾ ਕਿਸਾਨ ਹੈ ਉਹ ਇਹੋ ਜਿਹਾ ਹੋਣਾ ਚਾਹੀਦਾ, ਸਰਕਾਰ ਨੂੰ ਉਹਦੀ ਇੰਨੀ ਕੁ ਮਦਦ ਜਾਂ ਪਿੱਠ 'ਤੇ ਖੜਾ ਹੋਣਾ ਚਾਹੀਦਾ ਵੀ
ਹੂੰ। ਕਿਉਂਕਿ ਜਿਹੜਾ ਸਾਰੀ ਮਤਲਬ ਸਾਰੇ ਕੰਟਰੀ ਨੂੰ ਅਨਾਜ ਦੇ ਰਿਹਾ, ਉਹਦੀ ਤੇ ਹੈਲਪ ਕਰਨੀ ਬਣਦੀ ਹੈ ਨਾ।
ਹਾਂ ਜਿਹੜਾ ਸਾਰਿਆਂ ਨੂੰ ਮਤਲਬ ਧਰਤੀ 'ਚੋਂ ਉਗਾ ਕੇ ਖਵਾਉਂਦਾ ਹੈਗਾ।
ਹੂੰ। ਹੂੰ।
ਜਾਂ ਹੁਣ ਤੁਸੀਂ ਦੇਖੋ ਇਹਨਾਂ ਨੇ ਗਾਵਾਂ ਰੱਖੀਆਂ, ਇਹ ਦੁੱਧ ਕਿੰਨੇ ਸ਼ਹਿਰਾਂ 'ਚ ਜਾਂਦਾ, ਕਿੰਨਿਆਂ ਦਾ ਢਿੱਡ ਭਰਦੇ ਆ ਹਨਾ।
ਖਵਾ ਢਿੱਡ ਭਰ ਰਿਹਾ ਜਿਹੜਾ।
ਜੇ ਉਹੀ ਦੁਖੀ ਹੈ ਤਾਂ ਫਿਰ ਦੁਨੀਆ 'ਚ ਸੁਖੀ ਕੌਣ ਰਹਿ ਸਕਦਾ। ਇਹ ਦੇਖੋ ਫੋਰ ਟਰੈਕਟਰ ਖੜਾ ਹੈਗਾ ਇਹਨਾਂ ਦਾ, ਤੇ ਛੱਤੀ ਸੌ ਫੋਰਡ ਆ ਕਿਹੜਾ ਛਪੰਜਾ ਦਸ ਹੈ, ਤਾਂ ਆਪਣੇ ਛੱਤੀ ਸੌ ਜ਼ਿਆਦਾ ਚੱਲਿਆ ਸੀ ਹਨਾ।
ਛਪੰਜਾ। ਹਾਂਜੀ, ਇਹ ਭਾਜੀ ਇੱਕ ਹੋਰ ਆ, ਉਹ ਉਹਦੀ ਪਹਿਲੀ ਪਹਿਲੀ ਸੀਗੀ।
ਆਹ ਕੀ ਹੈ ਬਾਈ ਜੀ? ਅੱਛਾ, ਇੱਕ ਹੋਰ ਕਾਰਵਾਈਨ ਹੈ ਇਹ।
ਹਾਂਜੀ, ਆਹ ਬਾਅਦ ਚ।
ਮੈਨੂੰ ਲੱਗਦਾ ਜਿੰਨੇ ਸੰਦ ਸੰਦੇੜਿਆਂ ਦੇ ਸ਼ੌਕੀਨ ਹੈਗੇ ਬੰਦੇ, ਓਨੇ ਇਹਨਾਂ ਦੇ ਸ਼ੌਕੀਨ ਹੈ ਹਨਾ।
ਹਾਂਜੀ, ਸਹੀ ਗੱਲ ਆ, ਘੁੰਮਣ ਫਿਰਨ ਦੇ ਬਹੁਤ ਸ਼ੌਕੀਨ ਆ ਇੱਥੇ ਲੋਕ ਸਾਰੇ।
ਇਹ ਕਿਰਾਏ ਕਿਰਾਏ ਕਰੂਏ ਤੇ ਦੇਣ ਨੂੰ ਤਾਂ ਨਹੀਂ ਬਾਈ, ਆਪਦੀਆਂ ਨੇ ਇਹਨਾਂ ਦੀਆਂ ਇਹ?
ਨਹੀਂ, ਇਹ ਇਹਨਾਂ ਦੀਆਂ ਆਪਦੀਆਂ ਨੇ।
ਅੱਛਾ, ਆਪਦੀਆਂ ਨੇ।
ਹਾਂਜੀ
ਬਸ ਜਿਵੇਂ ਹੁਣ ਸਮਰ ਗਰਮੀਆਂ ਗਰਮੀਆਂ ਟਾਈਮ ਵੀਕਐਂਡ ਤੇ ਨਿਕਲ ਜਾਂਦੇ ਹੋਣਗੇ, ਹਰੇਕ ਵੀਕਐਂਡ ਜਾਂਦੇ ਹੋਣਗੇ ਘੁੰਮਣ ਫਿਰਨ।
ਹਾਂਜੀ, ਤਕਰੀਬਨ ਜਦੋਂ ਇਹਨਾਂ ਕੋਲ ਟਾਈਮ ਹੁੰਦਾ ਤੇ ਫਿਰ ਇਹ ਨਿਕਲ ਜਾਂਦੇ ਆ।
ਹਾਂ ਹਾਂ, ਸਹੀ ਹੈ।
ਤੈਨੂੰ ਪਤਾ ਉੱਪਰ ਬੈੱਡ ਬਣਿਆ ਹੋਇਆ ਰਿਪਨ।
ਤੇ ਇਹ ਦੇਖੋ ਜੀ ਆ ਉੱਪਰ, ਹਾਂ ਇਹਦੇ ਵਿੱਚ ਹੀ ਬੈੱਡ, ਬੈੱਡਰੂਮ ਵੀ ਇਹਦੇ ਵਿੱਚ ਹੀ ਹੁੰਦਾ।
ਹਾਂਜੀ, ਇੱਕ ਇੱਕ ਬੰਦਾ ਉੱਪਰ ਸੌਂਦਾ ਹੁੰਦਾ।
ਇੱਥੇ ਬੈੱਡ ਹੈ ਹਨਾ।
ਹਾਂਜੀ।
ਠੀਕ ਹੈ।
ਜੇ ਬਾਈ ਖੁਸ਼ਹਾਲ ਨੇ ਤਾਂਹੀਓ ਘੁੰਮਣ ਫਿਰਨ ਜਾਂਦੇ ਆ, ਨਹੀਂ ਸਾਡੇ ਨਾਲ ਤਾਂ ਫਿਕਰਾਂ ਨਹੀਂ ਮਾਰ ਰੱਖਿਆ ਹੁੰਦਾ ਹੈ ਨਾ।
ਹਾਂ, ਆਪਣੇ ਵਾਲੇ ਤਾਂ ਵਿਚਾਰੇ ਮਹੀਨਾ ਕੀ ਮਸਾਂ ਫ੍ਰੀ ਰਹਿੰਦੇ ਆ ਹਨਾ, ਉਦੋਂ
ਸਹੀ ਗੱਲ ਆ।
ਹਾਂ
ਹੀ ਰਿਸ਼ਤੇ ਰਿਸ਼ਤੇਦਾਰੀਆਂ 'ਚ ਜਾਂਦੇ ਆ ਜੂਨ ਜੇ 'ਚ ਹਨਾ।
ਹਾਂ। ਸਾਬੀ ਵੀਰੇ, ਜਿਹੜੇ ਇਹ ਟਰੈਕਟਰ ਇਹਨਾਂ ਦੇ, ਇਹ ਆਪਣੇ ਆ? ਇੱਥੇ ਇੱਕ ਘਰ 'ਚ ਇੱਕ ਫਾਰਮ ਹਾਊਸ ਦੀ ਮੈਂ ਇੰਨੇ ਨੇ ਟਰੈਕਟਰ ਦੇਖੀ ਜਾਣਾ
ਹਾਂਜੀ ਭਾਜੀ, ਇਹ ਸਾਰਿਆਂ ਦੇ ਇੱਕ ਇੱਕ ਮਤਲਬ ਆਪੋ ਆਪਣੇ ਇਹਨਾਂ ਦੇ।
ਮਤਲਬ। ਅੱਛਾ, ਪੈਲੀ ਇਹਨਾਂ ਕੋਲੇ ਵਾਹਵਾ ਵਾਹਵਾ ਹੋਣੀ ਫਿਰ, ਜਿਹੜੇ ਇੰਨੇ ਇੰਨੇ ਟਰੈਕਟਰ ਰੱਖੇ ਆ, ਮਤਲਬ ਜ਼ਿਆਦਾ ਹੋਣੀ ਪੈਲੀ ਹੈ ਨਾ?
ਹਾਂਜੀ ਹਾਂਜੀ, ਪੈਲੀ ਕਾਫੀ ਹੁੰਦੀ, ਪੈਲੀ ਵੀ ਗਾਈਆਂ ਦੇ ਹਿਸਾਬ ਨਾਲ ਹੁੰਦੀ ਆ।
ਹਾਂ, ਅੱਛਾ ਠੀਕ ਹੈ।
ਹਾਂਜੀ, ਜਿੰਨੀ ਜਿੰਨੀ ਆਪਣੇ ਕੋਲ ਪੈਲੀ ਆ ਉਨੀ ਆਪਾਂ ਗਾਈਆਂ ਰੱਖ ਸਕਦੇ ਹਾਂ।
ਅੱਛਾ, ਜਿੰਨੀ ਪੈਲੀ ਉਨੀਆਂ ਗਾਈਆਂ ਰੱਖ ਸਕਦੇ ਆ।
ਹਾਂਜੀ।
ਇਹ ਕੋਈ ਹਿਸਾਬ ਕਿਤਾਬ ਸਰਕਾਰ ਵੱਲੋਂ ਹੈ ਕਿ ਆਪਣੇ ਵੱਲ?
ਹਾਂਜੀ, ਸਰਕਾਰ ਵੱਲੋਂ।
ਅੱਛਾ, ਵੀ ਜੇ ਤੁਹਾਡੇ ਕੋਲੇ ਜ਼ਿਆਦਾ ਪੈਲੀ ਹੈ ਤਾਂ ਜ਼ਿਆਦਾ ਗਾਈਆਂ ਰੱਖੋਗੇ ਜੇ।
ਹਾਂਜੀ, ਕਿਉਂਕਿ ਉਹ ਕਹਿੰਦੇ ਆ ਵੀ ਗੋਹਾ ਸਿੱਟਣ ਨੂੰ ਜਗ੍ਹਾ ਵੀ ਉਨੀ ਚਾਹੀਦੀ ਤੁਹਾਡੇ ਕੋਲ ਜਿੰਨੀਆਂ ਤੁਹਾਡੇ ਕੋਲ ਗਾਈਆਂ।
ਆਹੋ, ਫਿਰ ਚਾਰਾ ਚੂਰੇ ਨੂੰ ਵੀ ਉਨੀ ਚਾਹੀਦੀ ਆ, ਕੱਖ ਪਾਉਣ ਨੂੰ ਹਨਾ, ਚਾਰੇ ਨੂੰ।
ਹਾਂਜੀ, ਚਾਰੇ ਨੂੰ ਵੀ। ਹਾਂਜੀ।
ਠੀਕ ਆ। ਇਹ ਦੇਖੋ, ਆਹ ਕਈ ਟਰੈਕਟਰਾਂ ਦਾ ਯਾਰ ਨਾਂ ਨਹੀਂ ਸੁਣੇ ਹੁੰਦੇ, ਇੰਨੇ ਇੰਨੇ ਪੁਰਾਣੇ ਆ। ਹੁਰਲੀਮਨ, ਹੁਰਲੀਮਨ ਟਰੈਕਟਰ, ਹੁਰਲੀਮਾਨ।
ਮਾਨ।
ਤੇ ਆਹ ਆਹ ਜੀ ਸੈੱਲ ਜਿਹਾ, ਜਿਵੇਂ ਮੱਕੀ ਦਾ ਚਾਰ ਆਪਣੇ ਇੰਡੀਆ 'ਚ ਪਾਉਂਦੇ ਹੁੰਦੇ ਆ,
ਇਹ ਕੱਖ ਹੀ ਹੋਣਾ।
ਇਹ ਭਾਜੀ ਕੱਖ ਆ, ਹਾਂਜੀ, ਪੈਕ ਕਰਕੇ ਉਹਨਾਂ ਨੇ ਰੱਖੇ ਹੋਏ ਆ ਵੀ ਮੀਂਹ ਕਣੀ ਤੋਂ ਖਰਾਬ ਨਾ ਹੋਣ।
ਕੱਖ ਕੱਖ ਹੋਣੇ। ਅੱਛਾ, ਪੱਕੇ ਪੈਕ ਕਰਕੇ ਰੱਖ ਰੱਖੇ ਆ।
ਹਾਂਜੀ, ਜਿੰਨੀ ਲੋੜ ਆ ਉਨੀ ਫਿਰ ਵਰਤ ਲੈਂਦੇ ਆ।
ਠੀਕ, ਉਹਨੇ ਵਰਤ ਲੈਂਦੇ ਹਨਾ।
ਹਾਂਜੀ।
ਸੈੱਲ ਜਿਵੇਂ ਆਪਣੇ ਮੱਕੀ ਦਾ ਚਾਰ ਪਾਉਂਦੇ ਆ, ਉਹੀ ਇੱਥੇ ਪਾਉਂਦੇ ਆ ਗਾਵਾਂ ਨੂੰ।
ਹਾਂਜੀ।
ਇਹ ਇੱਕ ਟਰੈਕਟਰ ਆ ਖੜਾ ਦੇਖ ਲਓ। ਤੇ ਟਰੈਕਟਰ ਹੀ ਬਹੁਤ ਹੁੰਦੇ ਇੱਕ ਘਰ 'ਚ, ਪੰਜ ਪੰਜ ਟਰੈਕਟਰ ਖੜੇ ਹੁੰਦੇ ਇੱਕ ਘਰ ਦੇ।
ਨਿਊ ਹਾਲੈਂਡ ਹੈ ਇਹ।
ਇਹ ਕਾਹਦੇ ਵਾਲਾ ਬਾਈ? ਕੱਖ ਵੱਢਣ ਵਾਲਾ ਮੈਨੂੰ ਲੱਗਦਾ ਹਨਾ।
ਹਾਂਜੀ, ਇਹ ਘਾਹ ਵੱਢਦੇ ਇਹਨਾਂ ਮੂਹਰਿਆਂ ਦੇ।
ਅੱਛਾ, ਘਾਹ ਵੱਢਦਾ।
ਹਾਂਜੀ।
ਠੀਕ ਹੈ। ਵੈਸੇ ਤਾਂ ਯਾਰ ਇਹ ਗਾਈਆਂ ਨੂੰ ਕੱਖ ਰੋਜ਼ ਪੱਠੇ ਕੁਤਰ ਕੇ ਪਾਉਂਦੇ ਨਹੀਂ ਹੈਗੇ।
ਇਹ ਪਹਾੜੀਆਂ ਤੇ ਚੱਲਦਾ ਭਾਜੀ ਜ਼ਿਆਦਾ।
ਤੇ ਅੱਛਾ, ਇਹ ਕਾਹਦੇ ਤੇ? ਪਹਾੜੀਆਂ ਤੇ?
ਜਿੱਦਾਂ ਇੱਥੇ ਜ਼ਮੀਨਾਂ ਟੇਢੀਆਂ ਨਾ, ਜਿੱਦਾਂ ਉਹ ਪਿੱਛੇ ਹਾਂਜੀ, ਤਾਂ ਫਿਰ ਇਹ ਇਹ ਉਹਦੇ ਲਈ ਜ਼ਿਆਦਾ ਵਰਤਦੇ ਇੱਦਾਂ।
ਹਾਂਜੀ, ਪਹਾੜ ਉੱਚੇ ਨੀਵੇਂ ਹੈ। ਠੀਕ ਠੀਕ ਹੈ। ਫਿਰ ਮਤਲਬ ਗੋਲ ਉਵੇਂ ਦਿੱਤਾ ਹੋਇਆ ਹੈਗਾ, ਉਹ ਘਾਹ ਨੂੰ ਕੱਟੀ ਜਾਂਦਾ ਉੱਚਾ ਨੀਵਾਂ।
ਹਾਂਜੀ। ਹਾਂਜੀ, ਕਿਉਂਕਿ
ਤਾਂਹੀਓ ਇਹਨਾਂ ਦੇ ਟਾਇਰ ਵੀ ਐਡੇ ਐਡੇ ਵੱਡੇ ਵੱਡੇ ਦਿੱਤੇ ਹੋਏ ਟਰੈਕਟਰਾਂ ਦੇ ਹਨਾ, ਜ਼ਿਆਦਾ ਪਾਵਰ ਵਾਲੇ, ਪਹਾੜਾਂ ਦੇ ਉੱਚੇ ਨੀਵੇਂ ਚੱਲਦੇ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਪਿੱਛੇ ਸਾਰਾ ਇਹ ਵੀ ਕਣਕ ਦਾ ਖੇਤ ਆ, ਦੇਖ ਲਓ ਕਣਕ ਹਜੇ ਇੰਨੀ ਖੜੀ ਹੈਗੀ। ਐਡੇ ਐਡੇ ਬਾਹਾਂ, ਐਡੇ ਐਡੇ ਟੱਕ ਹੁੰਦੇ ਇੱਥੇ ਲੰਬੇ ਲੰਬੇ। ਤੇ ਇਹ ਪਿੰਡ ਤੋਂ ਬਾਹਰ-ਬਾਹਰ ਹੁੰਦਾ ਜਿਹੜਾ, ਕੋਈ ਖੇਤੀ ਬਿਰਲੇ ਕਰਦੇ ਇੱਥੇ, ਸਾਰੇ ਖੇਤੀ ਵੀ ਨਹੀਂ ਕਰਦੇ, ਤੇ ਜਿਹੜੇ ਖੇਤੀ ਕਰਦੇ ਆ ਹੋਰ ਕੋਈ ਕੰਮ ਧੰਦੇ ਨਹੀਂ ਕਰਦੇ। ਤੇ ਉਹ ਸਾਰਾ ਪਿੰਡ ਹੈ ਦੇਖੋ ਸਾਹਮਣੇ, ਉਹ ਪਿੰਡ ਦੇ ਬਾਹਰ ਇਹ ਐ ਨਹੀਂ ਹੈਗਾ ਵੀ ਪਿੰਡ ਦੇ ਜਮਾਂ ਵਿਚਾਲੇ ਹੋਊਗਾ ਜਿਹੜਾ ਫਾਰਮ ਹਾਊਸ ਆ, ਵੀ ਬਾਕੀਆਂ ਨੂੰ ਪਰੇਸ਼ਾਨੀ ਹੋਊ, ਆਂਢੀਆਂ ਨੂੰ ਗੁਆਂਢੀਆਂ ਨੂੰ, ਗਾਵਾਂ ਰਿੰਗੀ ਜਾਂਦੀਆਂ, ਗੋਹਾ ਆਈ ਜਾਂਦਾ। ਤੇ ਇੱਥੇ ਬਾਹਰ ਇਹ ਪਹਾੜੀ ਤੇ ਇੱਕ ਉੱਚਾ, ਮਤਲਬ ਇੱਧਰਲੇ ਪਾਸੇ ਫਾਰਮ ਹਾਊਸ ਅਲੱਗ ਤੋਂ ਬਣਿਆ ਹੁੰਦਾ ਹੈਗਾ। ਆਹ ਬੜੀ ਇੱਕ ਵਿਲੱਖਣ ਚੀਜ਼ ਦਿਖਾਈ ਹੈ ਯਾਰ ਤੁਹਾਨੂੰ, ਇਟਲੀ 'ਚ ਇਹ ਦਿਖਾਉਣ ਦਿਖਾਈ ਨਹੀਂ ਹੈਗੀ, ਪਤਾ ਨਹੀਂ ਸਾਨੂੰ ਮਿਲੀ ਨਹੀਂ ਜਾਂ ਫਿਰ ਅਸੀਂ ਭੁੱਲ ਗਏ, ਧਿਆਨ ਨਹੀਂ ਦਿੱਤਾ। ਤੇ ਇਹਨਾਂ ਦਾ ਨਾ ਰੋਬੋਟ ਫਿਰਦਾ ਆ, ਤੇ ਬਾਈ ਨੇ ਦੱਸਿਆ ਇਹ ਗੋਹਾ ਚੱਕਣ ਵਾਲਾ ਹੈਗਾ, ਇਹ ਆਟੋਮੈਟਿਕ ਫਿਰਦਾ ਰਹਿੰਦਾ ਤੇ ਗੋਹਾ ਚੱਕਦਾ।
ਇਹ ਚੱਕ ਕਿਵੇਂ ਰਿਹਾ ਰਿਪਨ ਗੋਹਾ?
ਇਹ ਮਸ਼ੀਨ ਹੈਗੀ, ਇਹ ਦੇਖੋ ਸੈਂਸਰ ਸੁੰਸਰ ਲੱਗਿਆ ਇਹ 'ਚ, ਆਪਣੇ ਗੋਹੇ ਕੂੜੇ ਵਾਲੀਆਂ ਲਾਈਆਂ ਹੁੰਦੀਆਂ। ਤੇ ਟੀ ਟੀ
ਟੀਟੀ ਮਤਲਬ ਮੈਂ ਗੋਹਾ ਚੱਕ ਰਹੀ ਹਾਂ।
ਕਮਾਲ ਹੋ ਗਈ ਯਾਰ। ਬਾਈ ਜੀ, ਇਹ ਸਾਰਾ ਗੋਹਾ ਸਾਫ਼ ਕਰ ਦਿੰਦਾ ਹੈ ਬਾਈ?
ਹਾਂਜੀ। ਹਾਂਜੀ।
ਸਾਰੇ ਦਾ ਸਾਰਾ?
ਹਾਂਜੀ, ਸਾਰਾ ਸਾਫ਼ ਕਰ ਦਿੰਦਾ। ਇਹ ਲਿਜਾ ਕੇ।
ਇਹ ਟੈਕਨੀ ਮੈਂ ਇਟਲੀ 'ਚ ਨਹੀਂ ਇੱਥੇ ਟੈਕਨੀਕ ਦੇਖੀ ਸੀ ਬਾਈ ਇਹ।
ਇਹ
ਆ ਬੈਕ
ਇਟਲੀ 'ਚ ਹੈ,
ਉਹ ਦੇਖੋ ਭਾਜੀ, ਜਿੱਦਾਂ ਖਾਲੀ ਕਰ ਗਿਆ ਇੱਥੇ, ਕਿਉਂਕਿ ਹਾਂਜੀ,
ਖਾਲੀ ਕਰ ਗਿਆ ਹੈ ਨਾ। ਆਹ ਦੇਖੋ, ਇੱਕ ਥਾਂ ਢੇਰ ਲਾਈ ਜਾਂਦਾ ਹੈਗਾ, ਇਧਰਲੇ ਪਾਸੇ ਢੇਰ ਲਾਤਾ ਸਾਰਾ ਗੋਹੇ ਦਾ।
ਕਿਉਂਕਿ ਇੱਥੋਂ ਮੁੜ ਕੇ
ਨਹੀਂ, ਇਹ ਬਾਈ ਕੰਟਰੋਲ ਕਾਹਦੇ ਨਾਲ ਹੁੰਦਾ ਹੈਗਾ?
ਇਹ ਭਾਜੀ ਸਾਰਾ ਇਹਨਾਂ ਨੇ ਜਦੋਂ ਆਪਾਂ ਕੋਈ ਵੀ ਚੀਜ਼ ਖਰੀਦਦੇ ਆ ਨਾ, ਉਹ ਸਾਰੀ ਇਹਦੀ ਸੈਟਿੰਗ ਕਰਕੇ ਜਾਂਦੇ ਆ ਕੰਪਨੀ ਵਾਲੇ ਜਿਹੜੇ ਹੁੰਦੇ ਆ।
ਹਾਂਜੀ, ਅੱਛਾ ਅੱਛਾ, ਕੰਪਨੀ ਨੇ ਕੀਤਾ ਹੋਇਆ ਆਪੇ।
ਹਾਂਜੀ,
ਇਹਨੂੰ ਏਰੀਆ ਦਾ ਕਿਵੇਂ ਪਤਾ ਵੀ ਇੰਨਾ ਏਰੀਆ ਮੈਂ ਇੱਥੇ ਇੱਥੇ ਗੋਹਾ ਚੱਕਣਾ?
ਇਹ ਪਹਿਲੋਂ ਜਦੋਂ ਕੰਪਨੀ ਵਾਲੇ ਲਾ ਕੇ ਜਾਂਦੇ ਆ ਤੇ ਉਹ ਏਰੀਆ ਰਿਕਾਰਡ ਕਰਕੇ ਜਾਂਦੇ ਆ ਇੱਕ ਤਰ੍ਹਾਂ ਇਹ ਸਾਰਾ।
ਅੱਛਾ, ਏਰੀਆ ਉਹਨਾਂ ਨੇ ਮਾਰਕ ਕਰਤਾ ਵੀ ਇੰਨਾ ਏਰੀਆ, ਉਹ ਬਸ ਉਹਦੇ ਉਹਦੇ 'ਚ ਫਿਰਦਾ ਰਹਿਣਾ ਇਹਨੇ।
ਹਾਂਜੀ ਹਾਂਜੀ, ਉਹਨਾਂ ਨੂੰ ਪਤਾ ਵੀ ਉਹ ਉੱਥੋਂ ਸਾਰਾ ਸਾਫ਼ ਕਰਨਾ, ਸਾਫ਼ ਕਰਕੇ ਇੱਥੇ ਛੱਡਣਾ।
ਹਾਂ, ਅੱਛਾ,
ਕਿਉਂ?
ਚੱਲਦੀ ਫਿਰਦੀ ਗੋਹੇ ਵਾਲੀ।
ਕਮਾਲ ਹੋ ਗਈ ਯਾਰ। ਆਪਣੇ ਇੰਡੀਆ ਪਤਾ ਕੀ ਲੱਗ ਚੱਲਦਾ ਹੁੰਦਾ, ਆਪਣੇ ਕਹਿੰਦੇ ਨੇ ਯਾਰ ਵੀਹ ਹਜ਼ਾਰ ਗੋਹੇ ਵਾਲੀ ਨੂੰ ਦਿੱਤਾ ਸੀਗਾ, ਉਹ ਭੱਜ ਗਈ, ਉਹ ਗੋਹਾ ਨਹੀਂ ਸਿੱਟਦੀ, ਕਦੇ ਬਿਮਾਰ ਆ ਕਦੇ ਕੀ ਆ। ਤੇ ਦੇਖ ਲਓ ਬਾਹਰ ਦੀਆਂ ਟੈਕਨੀਕਸ ਦੇਖੋ ਯਾਰ ਤੁਸੀਂ, ਆਪਣੇ ਨੂੰ ਐਵੇਂ ਨਹੀਂ ਕਿਹਾ ਜਾਂਦਾ ਇਹਨਾਂ ਨੂੰ ਵੀ ਆਪਣੇ ਨੂੰ ਇਹ ਪੰਜਾਹ ਸਾਲ ਸੌ ਸਾਲ ਅੱਗੇ ਨੇ। ਤੁਸੀਂ ਦੇਖੋ ਆਹ ਗੋਹਾ ਸਿੱਟਣ ਵਾਲਾ ਵੀ ਆਪਦੇ ਆਪ ਤੁਰਿਆ ਫਿਰਦਾ ਯਾਰ। ਤੇ ਕਿਉਂ ਕਿਹੋ ਜਿਹੀਆਂ ਚੀਜ਼ਾਂ, ਵਿਲੱਖਣ ਵਿਲੱਖਣ ਚੀਜ਼ਾਂ ਇੱਥੇ ਦੁਨੀਆ 'ਚ ਦੇਖਣ ਨੂੰ ਮਿਲਦੀਆਂ। ਹੁਣ ਆਪਾਂ ਚੱਲਦੇ ਹਾਂ ਥੋੜ੍ਹਾ ਫਾਰਮ ਵਾਲੇ ਪਾਸੇ। ਤੇ ਬਾਈ ਜੀ, ਸਾਬੀ ਬਾਈ, ਇੱਕ ਆ ਜਿਵੇਂ ਆ ਵੱਡੇ ਵੱਡੇ ਢੋਲ ਜਿਹੇ ਆ ਜਿਵੇਂ ਫੈਕਟਰੀਆਂ 'ਚ ਹੁੰਦੇ, ਇਹ ਮੈਂ ਇਟਲੀ ਵੀ ਦੇਖੇ ਸੀ, ਇਹ 'ਚ ਕੀ ਹੁੰਦਾ ਜੀ?
ਹਾਂਜੀ ਭਾਜੀ, ਇਹਦੇ ਵਿੱਚ ਜਿੱਦਾਂ ਖੁਰਾਕ ਹੁੰਦੀ ਆ ਤੇ ਫੀਡ ਵਗੈਰਾ ਇਦਾਂ ਦੀਆਂ ਚੀਜ਼ਾਂ ਜਿੱਦਾਂ।
ਅੱਛਾ, ਜਿਹਨੂੰ ਆਪਾਂ ਖਲ ਖਲ ਖੁਲ ਕਹਿੰਦੇ ਨੇ, ਇੰਡੀਆ 'ਚ ਪਾਉਂਦੇ ਆ ਜਿਵੇਂ ਆਪਾਂ ਪਸ਼ੂਆਂ ਨੂੰ।
ਹਾਂਜੀ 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 ਹਾਂਜੀ
ਅੱਛਾ, ਉਹ ਜੀ ਉਹ ਇਹਦੇ 'ਚ ਸਟੋਰ ਕਰਕੇ ਰੱਖਦੇ ਆ।
ਹਾਂਜੀ। ਤੇ ਸਵੇਰ ਨੂੰ ਜਦੋਂ ਉਹਨਾਂ ਨੇ ਚਾਰਾ ਤਿਆਰ ਕਰਨਾ ਤੇ ਮਸ਼ੀਨਾਂ ਇਹਦੇ ਥੱਲੇ ਲਿਜਾ ਕੇ ਤੇ ਚਾਰਾ, ਹਾਂਜੀ, ਇਹਦੇ ਵਿੱਚੋਂ ਕੱਢ ਲੈਂਦੇ ਆ।
ਹਾਂ, ਅੱਛਾ, ਇਹਦੇ ਵਿੱਚੋਂ ਹੀ ਕੱਢ ਲੈਂਦੇ ਆ। ਠੀਕ ਹੈ। ਤੁਸੀਂ ਦੇਖੋ ਜੀ ਵੀ ਆਪਣੇ ਇੰਡੀਆ 'ਚ ਢੋਲ ਹੁੰਦੇ ਆ ਕਣਕ ਦੇ ਜਾਂ ਹੋਰ ਜਿਹੜੇ ਵੱਡੇ ਵੱਡੇ ਢੋਲ ਹੁੰਦੇ ਆ, ਇਹਨਾਂ ਤਾਂ ਵੱਡੀਆਂ ਵੱਡੀਆਂ ਡਰਮੀਆਂ ਬਣਾਈਆਂ ਹੋਈਆਂ ਤੇ ਉਹ ਜਿਹਾ ਸਿਸਟਮ ਹੈਗਾ ਇੱਥੇ ਦਾ ਸਵਿਟਜ਼ਰਲੈਂਡ ਦਾ, ਇਹਦੇ 'ਚ ਪਾ ਕੇ ਰੱਖ ਰੱਖਦੇ ਆ ਇਹ।
ਹਾਂਜੀ
ਅੱਛਾ, ਇਹ ਗਾਈਆਂ ਆ ਗਈਆਂ ਸਾਰੀਆਂ ਹੈ।
ਹਾਂਜੀ।
ਇਹਨਾਂ ਨੂੰ ਫਿਰ ਚੋਂਦੇ ਚੋਂਦੇ ਇੱਥੇ ਵੀ ਇਟਲੀ ਵਾਂਗੂ ਹੀ ਆ ਬਾਈ ਜੀ ਮਤਲਬ?
ਇੱਥੇ ਭਾਜੀ ਰੋਬੋਟ ਸਿਸਟਮ ਆ। ਆ ਜਿਹੜਾ ਨੀਲਾ ਜਿਹਾ ਇਹਦੇ ਗਲ 'ਚ ਨਹੀਂ ਪਿਆ ਗਾਈਆਂ ਦੇ, ਇਹ ਚਿੱਪ ਲੱਗੀ ਆ।
ਅੱਛਾ, ਹਾਂਜੀ, ਅੱਛਾ ਅੱਛਾ, ਜਿਹੜੀ ਆਹ ਆਹ ਗਲ 'ਚ ਪਾਈ ਹੈ ਚਿੱਪ।
ਤੇ ਜਿਹੜੀ ਗਾਂ ਇੱਕ ਵਾਰੀ ਚੋ ਹੋ ਗਈ, ਹਾਂਜੀ, ਤੇ ਜਿਹੜੀ ਗਾਂ ਇੱਕ ਵਾਰੀ ਚੋ ਹੋ ਗਈ ਹੈ ਨਾ, ਤੇ ਉਹ ਦੁਬਾਰਾ ਮਤਲਬ ਕਿ ਦੁਬਾਰਾ ਨਹੀਂ ਚੋ ਹੋਣੀ, ਇਹ ਕੁਛ ਟਾਈਮ ਨਹੀਂ, ਬੰਦੇ ਨਹੀਂ ਚੋਂਦੇ।
ਅੱਛਾ, ਹਾਂ, ਇੱਥੇ ਬੰਦੇ ਨਹੀਂ ਚੋਂਦੇ ਗਾਈਆਂ ਨੂੰ? ਅੱਛਾ,
ਤੇ ਰੋਬੋਟ ਲੱਗਾ ਉੱਥੇ ਅੰਦਰ, ਤੇ ਰੋਬੋਟ ਦੇ ਵਿੱਚ ਉਹ ਜਿੱਦਾਂ ਗਾਂ
ਉਹ ਆਟੋਮੈਟਿਕ ਨਹੀਂ, ਆਟੋਮੈਟਿਕ ਕਿਵੇਂ ਚੋਂਦਾ, ਕਿਵੇਂ ਪਤਾ ਲੱਗਦਾ ਉਹਨੂੰ ਗਾਈ ਦਾ ਵੀ ਆਹ ਗਾਈ ਆ ਜਾਂ ਇਦਾਂ ਚਿੱਪ ਦੇ?
ਉਹ ਚਿੱਪ ਦੇ ਨਾਲ।
ਉਹ ਬੁਲਾਉਂਦਾ ਮਤਲਬ ਗਾਈ ਨੂੰ?
ਨਹੀਂ, ਗਾਵਾਂ ਆਪ ਜਾਂਦੀਆਂ ਆ, ਕਿਉਂਕਿ ਉੱਥੇ ਖਲ
ਨਹੀਂ, ਗਾਂ ਨੂੰ ਮਤਲਬ ਜੇ ਨਾ ਦੁੱਧ ਦੇਣਾ ਹੋਵੇ ਗਾਂ ਨੇ?
ਤੇ ਕਿਉਂਕਿ ਉੱਥੇ ਖਲ ਦਿੰਦੇ ਆ, ਉਹ ਖਲ ਪਾਉਂਦੇ ਆ ਮੂਹਰੇ ਤੇ ਗਾਈਆਂ ਉਹ ਖਲ ਖਾਣ ਜਾਂਦੀਆਂ।
ਅੱਛਾ ਅੱਛਾ, ਰੋਬਰਟ ਦੇ।
ਹਾਂਜੀ।
ਅੱਛਾ, ਰੋਬਰਟ ਦੇ ਮੂਹਰੇ ਖਲ ਲਾਈ ਹੁੰਦੀ ਹੈ, ਖਲ ਖਾਣ ਜਾਂਦੀ ਹੈ ਤੇ ਫਿਰ ਰੋਬਰਟ ਨਾਲ ਦੀ ਨਾਲ ਦੁੱਧ ਵੀ ਚੋ ਦਿੰਦਾ।
ਹਾਂਜੀ। ਹਾਂਜੀ, ਬਾਕੀ ਇਹਨਾਂ ਗਾਈਆਂ ਨੂੰ ਜਿੱਦਾਂ ਰੋਜ਼ ਹੀ ਰੋਜ਼ ਪਤਾ ਵੀ ਹੁੰਦਾ।
ਅੱਛਾ, ਵੀ ਮੇਰਾ ਆਹ ਡੇਲੀ ਸ਼ਡਿਊਲ ਆ, ਵੀ ਮੈਂ ਆਹ ਕੁਛ ਕਰਨਾ ਹੁਣ, ਵੀ ਹੁਣ ਦੁੱਧ ਦੇਣਾ, ਮੈਂ ਆਹ ਕਰਨਾ।
ਹਾਂਜੀ। ਹਾਂਜੀ। ਹਾਂਜੀ।
ਠੀਕ ਆ। ਤੇ ਰੋਬਰਟ ਕਿੱਥੇ ਅੰਦਰਲੇ ਪਾਸੇ ਦੇਖ ਸਕਦੇ ਮਾੜਾ ਜਿਹਾ?
ਰੋਬਰਟ, ਹਾਂਜੀ, ਅੰਦਰਲੇ ਬੰਨੇ।
ਹੂੰ, ਲੈ ਵੀ ਰੋਬਰਟ ਦਿਖਾ ਦਈਏ।
ਆਹ ਦੇਖ,
ਇਟਲੀ 'ਚ ਵੈਸੇ ਤੁਹਾਨੂੰ ਫਾਰਮ ਦਿਖਾਏ ਸੀਗੇ, ਕਮਾਲ ਹੋ ਗਈ ਯਾਰ। ਇਟਲੀ, ਇਹ ਤਾਂ ਇਟਲੀ ਨਾਲੋਂ ਵੀ ਬਾਈ ਐਡਵਾਂਸ ਲੈਵਲ ਤੇ ਟੈਕਨੀਕ ਹੋਈ ਪਈ ਹੈ। ਇਟਲੀ 'ਚ ਤਾਂ ਬੰਦੇ ਮਤਲਬ ਚੋਂਦੇ ਸੀ ਇੱਥੇ ਖੜ੍ਹ ਕੇ, ਤੇ ਇੱਥੇ ਦੇਖੋ ਉਹ ਆਹ ਸਿਸਟਮ ਕੰਮ ਕਰ ਰਿਹਾ। ਉਹ ਗਾਈ ਖੜੀ ਵੀ ਹੈ, ਉਹ ਦੇਖੋ ਗਾਈ ਖੜੀ,
ਆਟੋਮੈਟਿਕ ਚੱਲਦਾ।
ਆਟੋਮੈਟਿਕ ਦੁੱਧ ਚੋ- ਚੋਇਆ ਜਾਂਦਾ ਹੈਗਾ। ਤੇ ਆਹ ਪੱਖਾ ਲੱਗਿਆ ਹੋਇਆ ਇੱਥੇ, ਹਵਾ ਹਵਾ ਨੂੰ ਜਾਂ ਹੋਰ ਮੱਖੀ ਮੱਛਰ ਨਾ ਆਵੇ ਵਿੱਚ, ਹਨਾ, ਕੋਲੇ ਪੱਖਾ ਚੱਲੀ ਜਾਂਦਾ। ਤੇ ਉਹ ਗਾਈ ਚੋਈ ਗਈ ਮੈਨੂੰ ਲੱਗਦਾ, ਤੇ ਹੁਣ ਉਹਨੇ ਅੱਗੇ ਲੰਘ ਜਾਣਾ।
ਰਿਪਨ, ਆ ਖੁੱਲ ਗਈ ਡੋਰ।
ਉਹ ਦੇਖੋ ਡੋਰ ਖੁੱਲ ਗਿਆ, ਉਹ ਚੱਲ ਗਈ ਗਾਈ ਆਪਦੇ ਆਪ ਅੰਦਰ, ਤੇ ਉਹ ਗਾਈ ਅੰਦਰ ਚੱਲ ਗਈ। ਤੇ ਹੁਣ ਦੇਖੋ ਉਹ ਲਾਈਟਾਂ ਮਾਰੀ ਜਾਂਦਾ ਹੈਗਾ।
ਡੋਰ ਬੰਦ ਹੋ ਗਿਆ।
ਤੇ ਹੁਣ ਇਹ ਆਟੋਮੈਟਿਕ, ਉਹ ਦੇਖੋ
ਆ ਕੀ ਹੈ ਰਿਪਨ, ਰੇਜ਼ਰ ਜੀ ਕੀ ਹੈ?
ਲੇਜ਼ਰ ਲੇਜ਼ਰ ਲੱਗੀ ਹੋਈ ਹੈ,
ਸਕੈਨ ਕਰਦੇ ਆ।
ਸਕੈਨ ਕਰਕੇ ਆਪਦੇ ਆਪ ਉਹ ਕਰ ਦੇਣੇ।
ਨਹੀਂ ਨਹੀਂ, ਉਹ ਸਾਫ਼ ਕਰ ਰਹੀ ਆ।
ਪਹਿਲਾਂ ਨਾ ਥਣਾਂ ਨੂੰ ਸਾਫ਼ ਕਰਦਾ ਚੰਗੀ ਤਰ੍ਹਾਂ, ਪਾਣੀ ਮਾਰਿਆ ਪਹਿਲਾਂ,
ਧਾਰ ਕੱਢ ਰਹੀ।
ਹੁਣ ਧਾਰ ਕੱਢ ਲਈ।
ਨਹੀਂ ਨਹੀਂ, ਸਾਫ਼ ਕਰ ਰਹੀ ਆ ਤਾਂ।
ਆਪਣੇ ਕਹਿੰਦੇ ਆ ਦੁੱਧ ਚੋਦੋ ਤੁਸੀਂ।
ਸਾਫ਼ ਹੀ ਕਰ ਰਹੀ ਹੈ ਰਿਪਨ ਹਜੇ ਤਾਂ।
ਫਾਰਮ ਹਾਊਸ ਤਾਂ ਇੰਡੀਆ 'ਚ ਵੀ ਦੇਖਿਆ, ਇਟਲੀ 'ਚ ਵੀ ਪਹਿਲਾਂ ਦੇਖਿਆ ਏ, ਪਰ ਆਹ ਕੁਛ ਜਿਹੜਾ ਇਸ ਲੈਵਲ ਤੇ ਜ਼ਮਾਨਾ ਪਹੁੰਚ ਗਿਆ, ਇਹ ਨਹੀਂ ਦੇਖਿਆ ਸੀਗਾ। ਤੇ ਹੁਣ ਅਸੀਂ ਇੱਥੋਂ ਨਿਕਲਣ ਲੱਗੇ ਹਾਂ। ਰਸਤੇ 'ਚ ਹੋਰ ਵੀ ਜੋ ਸਾਨੂੰ ਮਿਲੂਗਾ ਆਲਾ ਦੁਆਲਾ, ਹਨਾ, ਜੋ ਦਿਖਾਉਣ ਨੂੰ ਹੋਊਗਾ, ਖੇਤਾਂ ਦਾ, ਘਰਾਂ ਦਾ, ਬਾਰਾਂ ਦਾ ਸਾਰਾ। ਅੱਜ ਅਸੀਂ ਪਿੰਡਾਂ 'ਚ ਗੇੜੇ ਦੇਣੇ ਆ ਤੇ ਪਿੰਡਾਂ ਦਾ ਆਲਾ ਦੁਆਲਾ ਸਾਰਾ ਤੁਹਾਨੂੰ ਦਿਖਾਉਂਦੇ ਰਹਿਣਾ ਹੈਗਾ।